ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਬਲਾਚੌਰ ਤੋਂ ਦਿਖਾ ਰਹੇ ਜੋ ਕਿ ਬਹੁਤ ਹੀ ਦਰਦਨਾਕ ਨੇ। ਦੱਸ ਦਈਏ, ਬਲਾਚੌਰ ਮੁੱਖ ਮਾਰਗ ਤੇ ਸਥਿਤ ਰਾਣਾ ਢਾਬਾ ਦੇ ਨਜ਼ਦੀਕ ਟਰੈਕਟਰ ਟਰਾਲੀ ਦੇ ਪਿੱਛੇ ਟਿੱਪਰ ਚਾਲਕ ਵੱਲੋਂ ਜਿਹੜੀ ਅਣਗਹਿਲੀ ਹੋ ਜਾਂਦੀ ਹੈ ਤੇ ਟਰੈਕਟਰ ਟਰਾਲੀ ਨੂੰ ਪਿੱਛੋਂ ਜਿਹੜੀ ਟੱਕਰ ਮਾਰੀ ਜਾਂਦੀ ਹੈ ਟਿੱਪਰ ਵੱਲੋਂ, ਤੇ ਉਸ ਤੋਂ ਬਾਅਦ ਇੱਕ ਵੱਡਾ ਹਾਦਸਾ ਹੋ ਜਾਂਦਾ। ਦੱਸ ਦਈਏ, ਡਰਾਈਵਰ ਦੇ ਨਾਲ ਬੈਠੇ, ਜਾਣੀ ਕਿ ਟਰੈਕਟਰ ਦੇ ਡਰਾਈਵਰ ਦੇ ਨਾਲ ਬੈਠੇ ਵਿਅਕਤੀ ਦੀ ਟਰਾਲੀ ਦੇ ਟਾਇਰ ਥੱਲੇ ਆਉਣ ਨਾਲ ਮੌਕੇ ਤੇ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਦੱਸ ਦਈਏ ਕਿ ਇੱਕ ਟਰੈਕਟਰ ਟਰਾਲੀ ਬਲਾਚੌਰ ਮੁੱਖ ਮਾਰਗ ਤੇ ਆਪਣੇ ਰਸਤੇ ਤੇ ਜਾ ਰਹੀ ਹੁੰਦੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਟਰਾਲੀ ਦੇ ਵਿੱਚ ਝੂਲੇ ਹੁੰਦੇ ਆ, ਕਿਉਂਕਿ ਇਹ ਜਿਹੜੀ ਟਰੈਕਟਰ ਟਰਾਲੀ ਹੁੰਦੀ ਹੈ ਇਹ ਫਗਵਾੜਾ ਤੋਂ ਮੋਹਾਲੀ ਵੱਲ ਨੂੰ ਜਾ ਰਹੀ ਹੁੰਦੀ ਆ ਤੇ ਝੂਲੇ ਲਿਜਾ ਕੇ ਇਹਨਾਂ ਨੇ ਮੋਹਾਲੀ ਕਿਤੇ ਲਗਾਣੇ ਹੁੰਦੇ ਆ। ਔਰ ਪਿੱਛੋਂ ਇੱਕ ਟਿੱਪਰ ਜਿਹੜਾ ਸਪੀਡ ਨਾਲ ਆਉਂਦਾ ਔਰ ਦੱਸਿਆ ਜਾ ਰਿਹਾ ਕਿ ਟਿੱਪਰ ਚਾਲਕ ਦੀ ਅੱਖ ਲੱਗ ਜਾਂਦੀ ਹੈ ਤੇ ਟਿੱਪਰ ਜਿਹੜਾ ਆ ਕੇ ਟਰੈਕਟਰ ਟਰਾਲੀ ਨੂੰ ਪਿੱਛੋਂ ਹਿੱਟ ਕਰਦਾ। ਇੱਕ ਵਿਅਕਤੀ ਜਿਹੜਾ ਆ ਟਰੈਕਟਰ ਚਲਾ ਰਿਹਾ ਹੁੰਦਾ, ਇੱਕ ਨਾਲ ਬੁਨਟ ਤੇ ਬੈਠਾ ਹੁੰਦਾ ਤੇ ਇੱਕ ਝੂਲਿਆਂ ਦੇ ਉੱਪਰ ਬੈਠਾ ਹੁੰਦਾ, ਮਤਲਬ ਟਰਾਲੀ ਤੇ ਹੁੰਦਾ। ਤਾਂ ਜਦੋਂ ਪਿੱਛੋਂ ਟਿੱਪਰ ਹਿੱਟ ਕਰਦਾ, ਜਿਹੜਾ ਬੁਨਟ ਤੇ ਬੈਠਾ ਹੁੰਦਾ ਉਹ ਹੇਠਾਂ ਡਿੱਗ ਜਾਂਦਾ ਤੇ ਹੇਠਾਂ ਡਿੱਗਣ ਕਰਕੇ ਉਸ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਕਾਫੀ ਸਮਾਂ ਉਹ ਜਿਹੜਾ ਸੜਕ ਦੇ ਉੱਤੇ ਤੜਪਦਾ ਰਿਹਾ, ਪਰ ਕਿਉਂਕਿ ਇਹ ਹਾਦਸਾ ਜਿਹੜਾ ਤੜਕਸਾਰ ਹੋਇਆ, ਇਸ ਕਰਕੇ ਕੋਈ ਮਦਦ ਨੂੰ ਬੌੜਿਆ ਨਹੀਂ ਤੇ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਟਰੈਕਟਰ ਟਰਾਲੀ ਦਾ ਨੰਬਰ ਪੀ ਬੀ ਜ਼ੀਰੋ ਸੱਤ ਬੀ ਵਾਈ ਤਿਰਾਸੀ ਚੌਂਹਠ, ਜਦੋਂ ਕਿ ਟਿੱਪਰ ਦਾ ਨੰਬਰ ਹੈ ਪੀ ਬੀ ਜ਼ੀਰੋ ਅੱਠ ਈ ਡਬਲਿਊ ਛੱਤੀ ਸੈਂਤੀ। ਔਰ ਇਹ ਜਿਹੜੀ ਘਟਨਾ ਆ ਬਹੁਤ ਹੀ ਦਰਦਨਾਕ ਹੈ ਔਰ ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਪਰ ਟਰੈਕਟਰ ਟਰਾਲੀ ਨੂੰ ਟੱਕਰ ਮਾਰਦਾ ਹੈ ਤੇ ਸੜਕ ਦੇ ਲੋਹੇ ਦੀ ਰੈਲਿੰਗ ਨੂੰ ਤੋੜਦਾ ਹੋਇਆ ਡੂੰਘੇ ਖਤਾਨਾਂ ਵਿੱਚ ਜਾ ਕੇ ਡਿੱਗਦਾ ਤੇ ਰੈਲਿੰਗ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਔਰ ਟ੍ਰਿਪਰ ਟਿੱਪਰ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਖੇਤਾਂ ਦੀ ਖਤਾਨਾਂ ਵਿੱਚ ਜਾ ਕੇ ਡਿੱਗਿਆ ਹੋਇਆ, ਤਾਂ ਭਾਰੀ ਨੁਕਸਾਨ ਹੋਇਆ ਗੱਡੀਆਂ ਦਾ ਵੀ ਤੇ ਇੱਕ ਜਾਨੀ ਨੁਕਸਾਨ ਵੀ ਹੋਇਆ। ਮੌਕੇ ਦੀਆਂ ਤਸਵੀਰਾਂ ਦਿਖਾਉਂਦੇ।
ਹਾਂਜੀ ਸਰ ਜੀ, ਸਵੇਰੇ ਇੱਕ ਹਾਦਸਾ ਹੋਇਆ ਟਰੈਕਟਰ ਤੇ ਟਿੱਪਰ ਦੇ, ਉਸ ਬਾਰੇ ਜਾਣਕਾਰੀ ਦਿਓ, ਕੀ ਮਾਮਲਾ ਸੀਗਾ ਜੀ?
ਜੀ ਜੀ ਆ ਅੱਜ ਸਵੇਰੇ ਕਰੀਬ ਪੰਜ ਕੁ ਵਜੇ, ਸਵਾ ਪੰਜ ਵਜੇ ਥਾਣੇ ਇਤਲਾਹ ਹੋਈ ਸੀ ਕਿ ਇੱਕ ਸਾਡੇ ਇੱਥੇ ਅਮ, ਰਾ ਫੌਜੀ ਢਾਬਾ ਹੈਗਾ, ਉਹਦੇ ਨਜ਼ਦੀਕ ਇੱਕ ਟਰਾਲੀ ਜੋ ਕਿ ਝੂਲਿਆਂ ਦੇ ਵਗੈਰਾ ਨਾਲ ਲੱਦੀ ਹੋਈ ਸੀਗੀ। ਟਰੈਕਟਰ ਟਰਾਲੀ ਦੇ ਉੱਤੇ ਤਿੰਨ ਵ- ਵਿਅਕਤੀ ਸਵਾਰ ਸੀਗੇ, ਦੋ ਤਾਂ ਬੋਨਟ ਤੇ, ਇੱਕ ਬੋਨਟ ਤੇ ਬੈਠਾ ਸੀ, ਇੱਕ ਚਲਾ ਰਿਹਾ ਸੀ ਤੇ ਇੱਕ ਪਿੱਛੇ ਉਹਦੇ ਸਮਾਨ ਦੇ ਉੱਪਰ ਸੁੱਤਾ ਪਿਆ ਸੀਗਾ। ਤੇ ਉਹਨੂੰ ਪਿੱਛੋਂ ਇੱਕ ਆ ਰਿਹਾ ਸੀ ਟਿੱਪਰ ਅਹ ਮੁਰਗਿਆਂ ਦੀ ਖੁਰਾਕ ਦਾ ਭਰਿਆ ਹੋਇਆ। ਉਹ ਅਚਾ ਸੜਕ ਵੀ ਕਾਫੀ ਖੁੱਲ੍ਹੀ ਸੀ, ਅਚਾਨਕ ਜਿਸ ਇਸ ਤਰ੍ਹਾਂ ਲੱਗਦਾ ਵੀ ਜਿਹੜਾ ਟਿੱਪਰ ਡਰਾਈਵਰ ਸੀ ਉਹਦੀ ਅੱਖ ਲੱਗ ਗਈ ਤੇ ਉਹਨੇ ਪਿੱਛੋਂ ਲਿਆ ਕੇ ਟਰਾਲੀ ਨੂੰ ਬੜਾ ਜ਼ਬਰਦਸਤ ਹਿੱਟ ਕੀਤਾ। ਤੇ ਜਿਹੜਾ ਕਿ ਬੋਨਟ ਤੇ ਬੈਠਾ ਇੱਕ ਵਿਅਕਤੀ ਸੀ ਲਖਵਿੰਦਰ ਸਿੰਘ ਪੁੱਤਰ ਹਰਭਜਨ ਸਿੰਘ, ਜੋ ਕਿ ਅੰਮ੍ਰਿਤਸਰ ਦਾ ਪਤਾ ਲੱਗਾ ਵੀ ਅੰਮ੍ਰਿਤਸਰ ਰਹਿਣ ਵਾਲਾ, ਉਹ ਥੋੜ੍ਹਾ ਚਿਰ ਉੱਥੇ ਡਿੱਗਣ ਨਾਲ ਉਹਦੇ ਸਿਰ 'ਚ ਸੱਟ ਲੱਗ ਗਈ ਔਰ ਕੁਛ ਚਿਰ ਉਹ ਉੱਥੇ ਸਾਹ ਸੂਹ ਲੈਣ ਤੋਂ ਬਾਅਦ ਉਹਦੀ ਮੌਕੇ ਤੇ ਹੀ ਐਟ the spot ਮੌਤ ਹੋ ਗਈ ਸੀ।
ਇਹ ਕਿੱਥੋਂ ਆ ਆ ਰਹੇ ਸੀਗਾ ਟਰੈਕਟਰ ਜਿਹੜਾ ਜਾਣਾ ਸੀਗਾ, ਕਿੱਥੇ ਜਾਣਾ ਸੀਗਾ ਤੇ ਕਿੱਥੋਂ ਆ ਰਹੇ ਸੀਗੇ?
ਇਹ ਟਰੈਕਟਰ ਟਰੈਕਟਰ ਜੀ ਇਹ ਫਗਵਾੜੇ ਦਾ ਕੋਈ ਠੇਕੇਦਾਰ ਆ, ਜੋ ਕਿ ਮੇਲਿਆਂ ਤੋਂ ਤਿਉਹਾਰਾਂ ਤਿਉਹਾਰਾਂ ਦੇ ਦੌਰਾਨ ਜਿਹੜੇ ਝੂਲੇ ਝਾਲੇ ਲਗਾਉਣ ਦਾ ਕੰਮ ਕਰਦਾ ਹੈ, ਤੇ ਉਹਦਾ ਇਹ ਮਾਲ ਸੀ।
ਤੇ ਟਿੱਪਰ ਕਿੱਥੋਂ ਆ ਰਿਹਾ ਸੀ?
ਇਹ ਲੈ ਕੇ ਅਹ, ਇਹਨਾਂ ਨੇ ਫਗਵਾੜੇ ਤੋਂ ਚੱਲੇ ਸੀ ਤੇ ਇਹਨਾਂ ਨੇ ਅਹ, ਮੋਹਾਲੀ ਜਾਣਾ ਸੀ। ਮੋਹਾਲੀ ਕੋਈ ਅਗਲਾ ਝੂਲੇ ਲਾਉਣ ਦਾ ਫੰਕਸ਼ਨ ਸੀ ਇਹਨਾਂ ਦਾ।
ਤੇ ਟਿੱਪਰ ਵਾਲਾ ਕਿੱਥੇ ਦਾ ਆਣਾ ਸੀ, ਕਿੱਥੋਂ ਜਾਣਾ ਸੀ ਉਹਨੇ?
ਟਿੱਪਰ ਜਿਹੜਾ ਉਹ ਕਪੂਰਥਲੇ ਦੇ ਬੰਦੇ ਰਹਿਣ ਵਾਲੇ ਆ, ਉੱਥੋਂ ਚੱਲੇ ਸੀ ਤੇ ਟਿੱਪਰ ਵੀ ਅੱਗੇ ਮੋਹਾਲੀ ਚੰਡੀਗੜ੍ਹ ਹੀ ਜਾ ਰਿਹਾ ਸੀਗਾ, ਤੇ ਅਚਾਨਕ ਹੀ ਇੱਥੇ ਇਹਨਾਂ ਦੀ ਪਿੱਛੇ ਤੋਂ ਮਤਲਬ ਉਹਦੀ ਅੱਖ ਲੱਗਣ ਕਾਰਨ ਜਿਹੜਾ ਟਿੱਪਰ ਆ ਉਹ ਟਰਾਲੀ ਦੀ ਬੈਕ ਸਾਈਡ ਤੇ ਵੱਜਾ, ਤੇ ਉਹ ਫਿਰ ਟਰਾਲੀ ਵੀ ਸਮਾਨ ਨਾਲ ਲੋਡ ਸੀ, ਟਿੱਪਰ ਵੀ ਕਾਫੀ ਸੀ, ਉਹ ਜਿਹੜਾ ਹਿੱਟ ਹੋਣ ਦੇ ਨਾਲ ਜਿਹੜਾ ਬੋਨਟ ਤੇ ਬੈਠਾ ਬੰਦਾ ਸੀ ਥੱਲੇ ਡਿੱਗ ਪਿਆ।
ਇਸ ਹਾਦਸੇ ਤੋਂ ਬਾਅਦ ਜਨਤਾ ਨੂੰ ਕੋਈ ਅਵੇਅਰਨੈਸ ਲਈ ਮੈਸੇਜ ਦੇਣਾ ਚਾਹੁੰਦੇ ਹੋ ਕੋਈ?
ਵੈਸੇ ਤਾਂ ਮੋਹਿਤ ਜੀ, ਅਹ ਲੋਕਾਂ ਨਾਲ ਜਦੋਂ ਵਿਚਾਰ ਕਰੀਦੇ ਆ, ਮਿਲੀਦੇ ਆ, ਤਾਂ ਉਦੋਂ ਤਾਂ ਉਨੀ ਕੁ ਦੇਰ ਹੀ ਉਹ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਹੁੰਦੇ ਕਿ ਹਾਂ ਜੀ, ਇਹਦੀ ਆਹ ਗਲਤੀ ਸੀ, ਇਹਦਾ ਆਹ ਇਹਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀਗਾ। ਪਰ ਮੋਸਟਲੀ ਅਸੀਂ ਤਾਂ ਸਾਡੀ ਡਿਊਟੀ ਹੈ ਜੀ, ਅਸੀਂ ਤਾਂ ਹਰ ਵੇਲੇ ਅਵੇਅਰ ਕਰਦੇ ਹਾਂ। ਜਿੱਦਾਂ ਹੁਣ ਅੱਜ ਕੱਲ੍ਹ ਥੋੜ੍ਹਾ ਧੁੰਦ ਦਾ ਸਮਾਂ ਚੱਲ ਰਿਹਾ, ਠੰਡ ਦਾ ਸਮਾਂ ਸ਼ੁਰੂ ਹੋ ਗਿਆ, ਤੇ ਜ਼ਿਆਦਾ ਅਸੀਂ ਲੋਕਾਂ ਨੂੰ ਕਹਿ ਰਹੇ ਕਿ ਫੌਗ ਲਾਈਟਾਂ ਦਾ ਜਿਹੜਾ ਉਹ ਇਸਤੇਮਾਲ ਕਰੋ, ਥੋੜ੍ਹੀ ਗੱਡੀ ਨੂੰ ਆਪਣੀ ਸਲੋ ਸਪੀਡ ਦੇ ਵਿੱਚ ਚਲਾਓ ਤਾਂ ਕਿ ਤੁਸੀਂ ਸੁਰੱਖਿਅਤ ਜਿਹੜਾ ਹੈ ਉਹ ਆਪਣੀ ਮੰਜ਼ਿਲ ਤੱਕ ਪਹੁੰਚ ਸਕੋ।